ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕ੍ਰਿਸਚਨਵਾਦ ਦਾ, ਈਸਾਈਵਾਦ ਦਾ ਪ੍ਰਚਾਰ ਪ੍ਰਸਾਰ ਸਰਕਾਰੀ ਤੰਤਰ ਉੱਤੇ ਕਿਸ ਕਦਰ ਹਾਵੀ ਹੋ ਚੁੱਕਾ ਹੈ। ਅਸੀਂ ਕੋਈ ਕਿਸੇ ਦੇ ਖਿਲਾਫ ਗੱਲ ਨਹੀਂ ਕੀਤੀ, ਸਿਰਫ ਇੱਕ ਵੀਡੀਓ ਬਣਾਈ ਸੀ ਕਿ ਸਾਡੇ ਜਿਹੜੇ ਸਿੱਖ ਧਰਮ ਪਰਿਵਰਤਨ ਕਰਦੇ ਆ, ਉਹ ਪਹਿਲਾਂ ਬਾਈਬਲ ਧਿਆਨ ਨਾਲ ਪੜ੍ਹ ਕੇ ਦੇਖਣ ਕਿ ਇਹ ਸਾਡੇ ਗੁਰੂਆਂ ਨੂੰ ਸ਼ੈਤਾਨ ਦੀ ਬਾਣੀ ਦੱਸਦੇ, ਸਾਡੇ ਗ੍ਰੰਥਾਂ ਨੂੰ, ਹਿੰਦੂ ਔਰ ਸਿੱਖ ਧਰਮ ਦੇ ਗ੍ਰੰਥਾਂ ਨੂੰ। ਉਹਦੇ ਵਿੱਚ ਕੁਝ ਗਲਤ ਨਹੀਂ ਲਿਖਿਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਤਾਂ ਵੀ ਕਹਿੰਦੇ ਸ਼ੈਤਾਨ ਦੀ ਬਾਣੀ। ਤੇ ਬਾਈਬਲ ਦੇ ਵਿੱਚ ਇੰਨੀਆਂ ਸਟੋਰੀਆਂ ਹਨ ਵੀ ਹਰ ਇੱਕ ਰਿਸ਼ਤੇ ਦੇ ਨਾਲ ਨਾਇਨਸਾਫੀ ਕੀਤੀ ਗਈ ਹੈ, ਬਲਾਤਕਾਰ ਦੀਆਂ ਵੀ ਕਹਾਣੀਆਂ ਨੇ। ਅਸੀਂ ਤਾਂ ਵੀ ਕਦੇ ਬਾਈਬਲ ਨੂੰ ਮਾੜਾ ਨਹੀਂ ਕਿਹਾ ਤੇ ਕਦੇ ਬੇਅਦਬੀ ਨਹੀਂ ਕੀਤੀ ਬਾਈਬਲ ਦੀ, ਨਾ ਹੀ ਕਿਸੇ ਨੂੰ ਕਰਨ ਦਿਆਂਗੇ ਆਪਣੇ ਸਾਹਮਣੇ। ਪਰ ਇਹਨਾਂ ਨੇ ਮੇਰਾ ਫੇਸਬੁੱਕ ਵੀ ਬੰਦ ਕਰਤਾ, ਇੰਸਟਾਗ੍ਰਾਮ ਵੀ ਬੰਦ ਕਰ ਦਿੱਤਾ। ਫਿਰ ਇੱਕ ਗਰੁੱਪ ਚੱਲਦਾ ਸੀ ਸਾਡਾ, ਜਿਹਦੇ ਵਿੱਚ ਚੰਗੇ ਪੜ੍ਹੇ ਲਿਖੇ ਤੇ ਸੁਲਝੇ ਸੱਜਣ ਸੀ ਸਾਰੇ। 700 ਬੰਦੇ ਦਾ ਗਰੁੱਪ ਸੀ ਉਹ। ਉਹਦੇ 'ਚ ਕੋਈ ਵੀ ਰਾਜਨੀਤਿਕ ਗੱਲ ਨਹੀਂ ਸੀ ਕੀਤੀ ਜਾਂਦੀ, ਨਾ ਹੀ ਕਿਸੇ ਕ੍ਰਿਸਚਨ ਦੇ ਖਿਲਾਫ ਬੋਲਿਆ ਜਾਂਦਾ ਸੀ, ਕਿਉਂਕਿ ਇਹ ਸਾਡੇ ਭਰਾ ਨੇ, ਕੋਈ ਬਾਹਰ ਦੇ ਨਹੀਂ, ਨਾ ਹੀ ਅਸੀਂ ਇਹਨਾਂ ਨੂੰ ਬਾਹਰ ਦੇ ਸਮਝਦੇ ਹਾਂ। ਅਸੀਂ ਸਿਰਫ ਤੇ ਸਿਰਫ ਪਖੰਡਵਾਦ ਦੇ ਖਿਲਾਫ ਚੱਲਦੇ ਸੀ ਕਿ ਜਿਹੜੀਆਂ ਝੂਠੀਆਂ ਗਵਾਹੀਆਂ ਦਿੰਦੇ ਨੇ, ਫੂੰ ਫਾਂ ਕਰਕੇ ਲੋਕਾਂ ਨੂੰ ਸੁੱਟਦੇ ਆ ਸਟੇਜਾਂ ਦੇ ਉੱਤੇ, ਵੀ ਇਹ ਜਿਹੜਾ ਪਖੰਡਵਾਦ ਜਿਹੜਾ ਸਹੀ ਨਹੀਂ। ਅਸਲੀ ਈਸਾਈ ਵੀ ਇਹਨੂੰ ਗਲਤ ਕਹਿੰਦੇ ਨੇ। ਬੜਿਆਂ ਦੇ ਨਾਲ ਸਾਡੀਆਂ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਨੇ ਰੋਜ਼, ਪਾਸਟਰਾਂ ਦੇ ਨਾਲ, ਜਿਹੜੇ ਸਹੀ ਨੇ ਉਹ ਇਹਨੂੰ ਗਲਤ ਦੱਸਦੇ ਨੇ ਵੀ ਇਹ ਸਹੀ ਨਹੀਂ, ਇਹ ਜਿਹੜਾ ਪੰਜਾਬ ਦੇ ਵਿੱਚ ਕੰਮ ਚੱਲ ਰਿਹਾ। ਔਰ ਗਵਾਹੀਆਂ ਵੀ ਅਕਸਰ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਕਦੇ ਕਿਸੇ ਨੂੰ ਪੈਸੇ ਦੇ ਕੇ ਗਵਾਹੀ ਬਣਾਉਂਦੇ ਨੇ, ਕਦੇ ਕਿਸੇ ਨੂੰ ਡਰਾਵਾ ਦੇ ਕੇ, ਕਦੇ ਕੁਛ। ਤੇ ਸਾਡੀ ਸੀ ਇਹ ਮੰਗ ਵੀ ਇਹ ਪੱਗਾਂ ਬੰਨ੍ਹ ਕੇ ਇਹਨਾਂ ਦੇ ਪ੍ਰਚਾਰ, ਜਿਹੜੇ ਪਾਦਰੀ ਹੈ, ਪ੍ਰਚਾਰ ਨਾ ਕਰਨ ਬਾਈਬਲ ਦਾ, ਆਪਣੀ ਦਿੱਖ ਸਪਸ਼ਟ ਰੱਖਣ, ਵੀ ਵਿੱਚ ਇਹ ਰਲਾ ਮਿਲਿਆ ਕੰਮ ਨਾ ਕਰਨ, ਵੀ ਸਿੱਖੀ ਨੂੰ ਢਾਹ ਨਾ ਲਾਉਣ। ਅੱਜ ਇਹਨਾਂ ਨੇ ਕੀ ਕੀਤਾ ਕਿ ਸਾਡਾ ਗਰੁੱਪ ਵੀ ਜਿਹੜਾ ਵਟਸਐਪ ਤੋਂ ਉਡਾ ਦਿੱਤਾ ਇਹਨਾਂ ਨੇ, ਵਟਸਐਪ ਵੀ ਬੰਦ ਕਰਾ ਦਿੱਤੇ ਸਾਡੇ ਇਹਨਾਂ ਨੇ। ਤੇ 600-700 ਬੰਦੇ ਦਾ ਜਿਹੜਾ ਗਰੁੱਪ ਸੀ ਸਲਾਹ ਕਰਨ ਵਾਸਤੇ ਵਟਸਐਪ ਸੀ ਵੀ ਅੰਧ ਵਿਸ਼ਵਾਸ ਨੂੰ ਕਿੱਦਾਂ ਰੋਕਿਆ ਜਾ ਸਕਦਾ ਹੈ, ਉਹ ਵੀ ਇਹਨਾਂ ਨੇ ਬੰਦ ਕਰਾ ਦਿੱਤਾ। ਕੀ ਹੁਣ ਤੰਤਰ ਜਿਹੜਾ ਵਾ ਉਹ ਈਸਾਈਆਂ ਦੇ ਕਹਿਣ ਤੇ ਚੱਲੇਗਾ? ਸਰਕਾਰੀ ਤੰਤਰ ਸਾਰਾ ਹੀ। ਜਗ੍ਹਾ ਜਗ੍ਹਾ ਮੇਰੇ ਤੇ ਝੂਠੀਆਂ FIRਾਂ ਦਰਜ ਕਰਾਈ ਜਾਂਦੇ ਨੇ। ਚਰਚ ਇਹਨਾਂ ਦਾ ਜਲੰਧਰ ਆ, ਮੈਂ ਰਹਿੰਦਾ ਸੀ ਹੁਸ਼ਿਆਰਪੁਰ ਦੇ ਵਿੱਚ। ਮੁਕੱਦਮਾ ਜਾ ਕੇ ਇਹਨਾਂ ਨੇ ਅਜਨਾਲੇ ਥਾਣੇ ਦਾ ਕੀਤਾ। ਜਿਸ ਬੰਦੇ ਨੇ FIR ਦਰਜ ਕਰਾਈ, ਉਹ ਬਾਈਬਲ ਬਾਰੇ ਕੁਝ ਨਹੀਂ ਜਾਣਦਾ। ਕਹਿੰਦਾ ਮੈਂ ਕਦੇ ਪੜ੍ਹੀ ਨਹੀਂ, ਸਾਡੇ ਪਾਸਟਰ ਜਾਣਦੇ ਬਾਈਬਲ ਬਾਰੇ।
ਤੇ ਇਹ ਡਰਾਉਂਦੇ ਆ, ਧਮਕਾਉਂਦੇ ਆ, ਮਾਰਨ ਦੀਆਂ ਧਮਕੀਆਂ ਦਿੰਦੇ ਨੇ ਮੈਨੂੰ। ਸ਼ਰੇਆਮ ਸਾਡੇ ਗੁਰੂਆਂ ਦੇ ਖਿਲਾਫ ਬੋਲਦੇ, ਕਮੈਂਟ ਕਰਦੇ ਆ, ਸਾਡੀ ਕੋਈ ਸੁਣਵਾਈ ਨਹੀਂ। ਮੈਂ ਪੁਲਿਸ ਵਾਲਿਆਂ ਨੂੰ ਵੀ ਭੇਜੀਆਂ ਆਪਣੀਆਂ, ਸਾਰੇ ਕਮੈਂਟ ਵੀ ਭੇਜੇ ਆ, ਫੋਟੋਆਂ ਵੀ ਭੇਜੀਆਂ, AK-47 ਤੇ ਰਿਪੀਟਰ ਗੰਨਾਂ ਮੇਰੇ ਵੱਲ ਨੂੰ ਕਰ ਕਰਕੇ ਫੋਟੋਆਂ ਭੇਜਦੇ ਮੈਨੂੰ ਵੀ ਤੈਨੂੰ ਅਸੀਂ ਮਾਰਨਾ ਹਰ ਹਾਲਤ ਵਿੱਚ, ਜਾਂ ਖਰੀਦਣਾ ਚਾਹੁੰਦੇ ਆ, ਕਹਿੰਦੇ ਤੈਨੂੰ ਈਸਾਈ ਬਣਾਉਣਾ ਤੇ ਜਾਂ ਮਾਰਨਾ ਚਾਹੁੰਦੇ ਆ। ਸਾਡੀ ਕਿਤੇ ਕੋਈ ਸੁਣਵਾਈ ਨਹੀਂ। ਇਹ ਸਾਡੇ ਵਟਸਐਪ ਵੀ ਬੰਦ ਕਰਾਈ ਜਾਂਦੇ, ਸਾਡੀ ਫੇਸਬੁੱਕ ਵੀ ਤੇ ਸਾਡੇ ਇੰਸਟਾਗ੍ਰਾਮ ਵੀ। ਅਸੀਂ ਇਸ ਦੇਸ਼ ਦੇ ਨਾਗਰਿਕ ਹੈ ਨਹੀਂ ਗੇ? ਸਾਨੂੰ ਕੋਈ ਹੱਕ ਨਹੀਂ ਆਪਣੀ ਗੱਲ ਕਰਨ ਦਾ? ਫਰੀਡਮ ਆਫ ਸਪੀਚ ਦਾ ਹੱਕ ਸਾਨੂੰ ਕੋਈ ਨਹੀਂ ਹੈਗਾ? ਸਿਰਫ ਈਸਾਈਆਂ ਨੂੰ ਆ, ਹਿੰਦੂ ਸਿੱਖਾਂ ਨੂੰ ਕੋਈ ਹੱਕ ਨਹੀਂ। ਔਰ ਲੋਕਾਂ ਨੂੰ ਚਾਹੀਦਾ ਹੁਣ ਜਾਗੋ, ਨਹੀਂ ਤੇ ਇਹਨਾਂ ਨੇ ਤੁਹਾਨੂੰ ਘਰਾਂ 'ਚ ਵੜ ਵੜ ਕੇ ਨਾ, ਧੱਕੇ ਨਾਲ ਫੜ ਫੜ ਕੇ ਲਿਆ ਕੇ ਤੇ ਪਾਣੀ 'ਚ ਡੋਬੇ ਦੇ ਦੇ ਕੇ ਬਪਤਿਸਮੇ ਦੇਣੇ ਆ। ਉਹ ਹੁਣ ਸਮਾਂ ਨੇੜੇ ਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।